ਸ਼ਰਾਬ ਦੇ ਠੇਕਿਆਂ ਦੇ ਲਸੰਸ ਲਾਟਰੀ ਸਿਸਟਮ ਰਾਹੀਂ ਕੱਢੇ ਗਏ ਡਰਾ। ਸ਼ਰਾਬ ਦੇ ਠੇਕੇਦਾਰਾਂ ਨੇ ਪੰਜਾਬ ਸਰਕਾਰ ਅਤੇ ਪ੍ਰਸ਼ਾਸਨ ਦਾ ਕੀਤਾ ਧੰਨਵਾਦ ਅਤੇ ਕਿਹਾ ਕਿ ਨਵੇਂ ਕਾਰੋਬਾਰੀਆਂ ਨੂੰ ਮਿਲਿਆ ਹੈ ਮੌਕਾ। ਗੁਰਦਾਸਪੁਰ ਰੇਂਜ ਦੇ ਵਿੱਤੀ ਸਾਲ ਦੋ ਹਜ਼ਾਰ ਚੌਵੀ ਤੋਂ ਪੱਚੀ ਦੀ ਪ੍ਰਵਾਨ ਕੀਤੀ ਆਬਕਾਰੀ ਨੀਤੀ ਅਨੁਸਾਰ ਅੱਜ ਗੁਰਦਾਸਪੁਰ ਵਿਖੇ ਲਾਟਰੀ ਸਿਸਟਮ ਰਾਹੀਂ ਸ਼ਰਾਬ ਦੇ ਠੇਕਿਆਂ ਦੀ ਨਿਲਾਮੀ ਕੀਤੀ ਗਈ। ਉੱਥੇ ਹੀ ਡਿਪਟੀ ਕਮਿਸ਼ਨਰ ਆਬਕਾਰੀ ਅਨੀਤਾ ਗੁਲੇਰੀਆ ਨੇ ਦੱਸਿਆ ਕਿ ਸ਼ਰਾਬ ਦੇ ਠੇਕਿਆਂ ਦੇ ਲਸੰਸ ਅਰਜ਼ੀਆਂ ਲੈ ਕੇ ਦਿੱਤੇ ਗਏ ਹਨ ਅਤੇ ਕਰੀਬ ਹਰ ਠੇਕੇ ਲਈ ਇੱਕ ਤੋਂ ਵੱਧ ਅਰਜ਼ੀਆਂ ਪ੍ਰਾਪਤ ਹੋਈਆਂ ਹਨ। ਇਸ ਲਈ ਠੇਕੇ ਲਸੰਸ ਲਾਟਰੀ ਸਿਸਟਮ ਰਾਹੀਂ ਦਿੱਤਾ ਜਾ ਰਹੇ ਹਨ, ਜੋ ਕਿ ਇੱਕ ਪਾਰਦਰਸ਼ੀ ਤਰੀਕੇ ਨਾਲ ਬਿਨੈਕਾਰ, ਮੀਡੀਆ, ਆਮ ਜਨਤਾ ਅਤੇ ਸਰਕਾਰੀ ਅਬਜ਼ਰਵਰ ਦੀ ਹਾਜ਼ਰੀ ਵਿੱਚ ਕੀਤਾ ਗਿਆ ਹੈ। ਉਹਨਾਂ ਦੱਸਿਆ ਕਿ ਸਾਲ ਦੋ ਹਜ਼ਾਰ ਚੌਵੀ ਤੋਂ ਪੱਚੀ ਲਈ ਗੁਰਦਾਸਪੁਰ ਰੇਂਜ ਆਬਕਾਰੀ ਜ਼ਿਲ੍ਹਾ ਗੁਰਦਾਸਪੁਰ, ਬਟਾਲਾ ਅਤੇ ਪਠਾਨਕੋਟ ਦਾ ਲਾਟਰੀ ਲਈ ਡਰਾਅ ਕੱਢੇ ਗਏ ਹਨ ਅਤੇ ਇਸ ਵਾਰ ਪਿਛਲੇ ਸਾਲ ਨਾਲੋਂ ਵਧੇਰੇ ਸਰਕਾਰ ਨੂੰ ਰੈਵਨਿਊ ਹੋਵੇਗਾ ਅਤੇ ਇਸ ਮੌਕੇ ਜਿਹਨਾਂ ਸ਼ਰਾਬ ਠੇਕੇਦਾਰਾਂ ਵੱਲੋਂ ਅਰਜ਼ੀਆਂ ਪਾਈਆਂ ਗਈਆਂ ਸਨ, ਉਹਨਾਂ ਨੇ ਪੰਜਾਬ ਸਰਕਾਰ ਅਤੇ ਪ੍ਰਸ਼ਾਸਨ ਦਾ ਧੰਨਵਾਦ ਕੀਤਾ ਅਤੇ ਕਿਹਾ ਕਿ ਨਵੇਂ ਕਾਰੋਬਾਰੀਆਂ ਨੂੰ ਮਿਲਿਆ ਹੈ ਮੌਕਾ। ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਟੂਡੇ ਚੌਵੀ ਪੱਚੀ ਦੀ ਐਕਸਾਈਜ਼ ਪਾਲਿਸੀ ਨੂੰ ਲੈ ਕੇ ਡਰਾ ਆਫ ਲੋਟਸ ਨਿਕਾਲੇ ਜਾ ਰਹੇ ਨੇ। ਅ, ਅੱਜ ਮੇਰੀ duty as a observer department ਵੱਲੋਂ ਲਗਾਈ ਗਈ ਹੈ ਔਰ ਗੁਰਦਾਸਪੁਰ ਦੇ ਵਿੱਚ ਗੁਰਦਾਸਪੁਰ ਇੱਕ ਔਰ ਗੁਰਦਾਸਪੁਰ ਦੋ ਰੇਂਜ ਔਰ ਪਠਾਨਕੋਟ ਰੇਂਜ ਹੈਗੀ ਹੈ, ਜਿਸ ਦੇ ਵਿੱਚ ਐਕਸਾਈਜ਼ ਪਾਲਿਸੀ ਨੂੰ ਲੈ ਕੇ ਪੂਰੀਆਂ ਟਰਾਂਸਪੇਰੈਂਸੀ ਨੂੰ ਲੈ ਕੇ ਅ, ਪੂਰਾ ਓਪਨ ਦੁਨੀਆ ਦੇ ਵਿੱਚ, ਸਾਰੀ ਪਬਲਿਕ ਦੇ ਵਿੱਚ ਡਰਾ ਆਫ ਲੋਟਸ ਨਿਕਾਲੇ ਜਾ ਰਹੇ ਆ। ਇਸ ਦੇ ਵਿੱਚ ਸਾਡੇ ਕੋਲ ਟੋਟਲ ਗੁਰਦਾਸਪੁਰ ਰੇਂਜ ਦੇ ਤਿੰਨ ਸੌ ਚੁਹੱਤਰ ਐਪਲੀਕੇਸ਼ਨਸ ਆਈਆਂ ਨੇ ਔਰ ਪਠਾਨਕੋਟ ਦੇ ਵਿੱਚ ਇੱਕ ਪੁਆਇੰਟ ਇੱਕ ਉੱਨੀ ਕਰੋੜ ਡਰਾ ਆਫ ਲੋਟਸ the application fees ਆਈ ਹੈ ਔਰ ਗੁਰਦਾਸਪੁਰ ਦੇ ਵਿੱਚ ਇੱਕ ਕਰੋੜ ਬਾਹਠ ਲੱਖ ਦੀ ਫੀਸ ਆਈ ਹੈ। ਟੋਟਲ ਦੋ ਕਰੋੜ ਇਕਿਆਸੀ ਲੱਖ ਦੀ ਫੀਸ ਆਈ ਹੈ ਡਰਾ ਆਫ ਲੋਟਸ ਤੇ। ਟੋਟਲ ਗਰੁੱਪਸ ਆਪਣੇ ਕੋਲ ਚੌਦਾਂ ਹੈਗੇ ਨੇ, ਜਿਸ ਦੇ ਵਿੱਚ ਸਾਨੂੰ ਗਰੁੱਪ ਦੇ ਵਿੱਚ ਗਿਆਰਾਂ ਗਿਆਰਾਂ ਗਰੁੱਪ ਦੇ ਵਿੱਚ ਸਾਨੂੰ ਐਪਲੀਕੇਸ਼ਨ ਰਿਸੀਵ ਹੋਈਆਂ ਨੇ, ਤਿੰਨ ਗਰੁੱਪ ਜੋ ਕਿ ਸਾਡੇ ਪੈਂਡਿੰਗ ਨੇ। ਅੱਜ ਗਿਆਰਾਂ ਗਰੁੱਪਾਂ ਨੂੰ ਲੈ ਕੇ ਹੀ ਡਰਾ ਆਫ ਲੋਟਸ ਨਿਕਾਲੇ ਗਏ ਨੇ ਔਰ ਬਿਲਕੁਲ ਟਰਾਂਸਪੇਰੈਂਸੀ ਨਾਲ ਔਰ ਬਿਲਕੁਲ ਅ, ਸਹੀ ਤਰੀਕੇ ਨਾਲ ਨਿਕਾਲੇ ਜਾ ਰਹੇ ਨੇ। Thank you so much. ਤੇ ਮੈਂ ਇਹ ਵੀ ਦੱਸਣਾ ਚਾਹੂੰਗੀ ਕਿ ਜੋ ਅੱਜ ਡਰਾ ਆਫ ਲੋਟਸ ਨਿਕਾਲਿਆ ਜਾ ਰਿਹਾ ਹੈ, ਫਸਟ ਅਲੋਟੀ ਨੂੰ ਮੌਕੇ ਤੇ ਤਿੰਨ percent total value of vend the fees ਜਮ੍ਹਾਂ ਕਰਾਉਣੀ ਪਏਗੀ। ਅਗਰ ਉਹ ਫੀਸ ਨਹੀਂ ਜਮ੍ਹਾਂ ਕਰਾ ਪਾਉਂਦਾ ਤੇ ਸਰਕਾਰ ਦੀਆਂ ਸ਼ਰਤਾਂ ਤੇ ਪੂਰਾ ਨਹੀਂ ਉਤਰਦਾ, ਫਿਰ ਸੈਕਿੰਡ ਅਲੋਟੀ ਨੂੰ ਅ, ਇਸ ਦਾ ਆਪਣਾ ਠੇਕੇ ਦੀ ਸਲਿੱਪ ਦਿੱਤੀ ਜਾਏਗੀ, ਉਹੀ ਮੌਕੇ ਤੇ ਅ, ਮਾਲਿਕ ਹੋਏਗਾ।
ਸਾਡੀ ਫਰਮ ਹੈਗੀ ਗੁਰਦਾਸਪੁਰ ਟਰੇਡਰ, ਜਿਹਦੇ ਤੇ ਅਸੀਂ ਸਾਰੇ ਭਾਈਵਾਲ ਖੜੇ ਆ ਤੇ ਬਹੁਤ ਪਾਰਦਰਸ਼ੀ ਢੰਗ ਨਾਲ ਸਾਰਾ ਸਰਕਾਰ ਜਿਹੜੀ ਕੰਮ ਕਰਵਾ ਰਹੀ ਆ। ਏਡੀਸੀ ਸਾਹਿਬ ਆਏ ਸੀ ਜਨਰਲ ਦੇ, ਸ੍ਰੀ ਸੁਭਾਸ਼ ਜੀ, ਉਹਨਾਂ ਨੇ ਲਾਟਰੀਆਂ ਕੱਢੀਆਂ। ਉਸ ਤੋਂ ਬਾਅਦ ਚਲੋ ਸਾਡੀਆਂ ਵੀ ਦੋ ਲਾਟਰੀਆਂ ਨਿਕਲੀਆਂ ਨੇ, ਇੱਕ ਦੀਨਾ ਨਗਰ ਦੀ, ਇੱਕ ਗੁਰਦਾਸਪੁਰ ਵਨ ਸਿਟੀ, ਗੁਰਦਾਸਪੁਰ ਸਿਟੀ। ਤੇ ਕੋਈ ਵੀ ਇੱਥੇ ਕੋਈ ਗਲਤ ਹੋਣ ਦਾ ਚਾਂਸਸ ਨਹੀਂ ਹੈਗਾ। ਬਹੁਤ ਵਧੀਆ ਕੰਮ ਹੋ ਰਿਹਾ, ਪਾਰਦਰਸ਼ੀ ਢੰਗ ਨਾਲ ਸਾਰਾ ਕੰਮ ਹੋ ਰਿਹਾ।
ਹੈ ਜੀ ਇਸ ਨੂੰ।
ਇਹ ਜੀ ਅੱਜ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਜੋ ਸਾਲ ਦੋ ਹਜ਼ਾਰ ਚੌਵੀ ਅਤੇ ਪੱਚੀ ਦੇ ਠੇਕਿਆਂ ਲਈ ਅਲਾਟਮੈਂਟ ਕੀਤੇ ਗਏ ਨੇ, ਉਹ ਬੜਾ ਪਾਰਦਰਸ਼ੀ ਢੰਗ ਨਾਲ ਕੀਤਾ ਗਿਆ ਜੀ। ਅਸੀਂ ਰਜਿੰਦਰਾ ਵਾਈਨ, ਸਾਡਾ ਜੈਂਤੀਪੁਰੀ ਗਰੁੱਪ ਹੈ ਜੀ, ਉਹ ਆਰ ਕੇ ਐਂਟਰਪ੍ਰਾਈਜ਼ ਵੱਲੋਂ ਸਾਨੂੰ ਇਸ ਸਾਲ ਇੱਕ ਧਾਰੀਵਾਲ ਗਰੁੱਪ ਆਰ ਕੇ ਐਂਟਰਪ੍ਰਾਈਜ਼ ਦੇ ਹਿੱਸੇ ਗਿਆ ਜੀ, ਇੱਕ ਸ਼੍ਰੀ ਹਰਗੋਬਿੰਦਪੁਰ ਜਿਹੜਾ ਜੀ ਉਹ ਗਰੁੱਪ ਸਾਡੇ ਹਿੱਸੇ ਗਿਆ ਜੀ।
ਭਾਜੀ, ਕਿਸ ਤਰ੍ਹਾਂ ਦੀ ਸੰਭਾਵਨਾ ਲੱਗ ਰਹੀ, ਕਿੱਦਾਂ ਦਾ ਰਹੂਗਾ ਕਾਰੋਬਾਰ?
ਕਾਰੋਬਾਰ ਜਿਸ ਹਿਸਾਬ ਨਾਲ ਤੇ ਇਨਕਰੀਜ਼ ਕੀਤੀ ਹੈ ਜੀ, ਕਾਰੋਬਾਰ ਤੇ ਬਹੁਤ ਘਾਟੇ ਵਾਲਾ ਹੈ ਜੀ, ਪਰ ਕੀ ਕਹਿ ਸਕਦੇ ਹਾਂ ਵੀ ਉਹ ਟ੍ਰੇਡ ਛੱਡਣੀ ਬੜੀ ਔਖੀ ਹੈ ਜੀ। ਪੰਦਰਾਂ ਸੋਲਾਂ ਸਾਲ ਤੋਂ ਇਸ ਟ੍ਰੇਡ ਨਾਲ ਜੁੜੇ ਹਾਂ ਤੇ ਫਿਰ ਇਸ ਕਰਕੇ ਥੋੜ੍ਹਾ ਬਹੁਤਾ ਕੰਮ ਇਸ ਵਾਰ ਸਾਡਾ ਆਰ ਕੇ ਐਂਟਰਪ੍ਰਾਈਜ਼ ਦਾ ਬਹੁਤ ਕੰਮ ਘਟਾਇਆ ਜੀ, ਕੰਮ ਮਹਿੰਗਾ ਹੋਣ ਕਰਕੇ, ਪਰ ਫਿਰ ਵੀ ਇਸ ਜ਼ਿਲ੍ਹੇ ਦੇ ਵਿੱਚ ਸਾਡੇ ਜਿਹੜੇ ਆ ਹਿੱਸੇ ਦੋ ਗਰੁੱਪ ਜਿਹੜੇ ਆਏ ਜੀ।
ਪ੍ਰਸ਼ਾਸਨ ਵੱਲੋਂ ਕਿੱਦਾਂ ਦੇ ਪ੍ਰਬੰਧ ਕੀਤੇ ਗਏ?
ਪ੍ਰਸ਼ਾਸਨ ਵੱਲੋਂ ਬਹੁਤ ਵਧੀਆ ਪ੍ਰਬੰਧ ਕੀਤੇ ਗਏ ਆ ਜੀ। ਪੰਜਾਬ ਪੁਲਿਸ ਦਾ ਬੜਾ ਵਧੀਆ ਪ੍ਰਬੰਧ ਸੀ, ਸਾਡੇ ਐਕਸਾਈਜ਼ ਡਿਪਾਰਟਮੈਂਟ ਦਾ ਬੜਾ ਵਧੀਆ ਪ੍ਰਬੰਧ ਸੀ, ਤੁਹਾਡੇ ਮੀਡੀਆ ਦਾ ਵੀ, ਭਾਈਚਾਰਾ ਦਾ ਸਾਰੇ ਦਾ ਬੜਾ ਵਧੀਆ ਸਹਿਯੋਗ ਰਿਹਾ ਜੀ। ਬੜਾ ਪਾਰਦਰਸ਼ੀ ਢੰਗ ਦੇ ਨਾਲ ਸਾਰੀ ਜਿਹੜੀ ਉਹ ਲਾਟਰੀ ਦਾ ਪ੍ਰਬੰਧ ਵਿਖ- ਕੀਤਾ ਗਿਆ ਜੀ।
ਭਾਈ, ਜਿਹੜੀ ਪੰਜਾਬ ਸਰਕਾਰ ਨੇ ਸ਼ਰਾਬ ਨੂੰ ਲੈ ਕੇ ਆਬਕਾਰੀ ਨੀਤੀ ਬਣਾਈ ਹੈ ਨਵੀਂ, ਇਸ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਆਬਕਾਰੀ ਨੀਤੀ ਦੀ ਡੇ ਬਾਈ ਡੇ ਪਿਛਲੇ ਸਾਲ ਬਾਰਾਂ ਪਰਸੈਂਟ ਇਨਕਰੀਜ਼ ਕਰਤੀ ਸੀ, ਇਸ ਸਾਲ ਦਸ ਪਰਸੈਂਟ ਇਨਕਰੀਜ਼ ਕਰਤੀ ਹੈ। ਦੋਵਾਂ ਸਾਲਾਂ ਦੇ ਵਿੱਚ ਬਾਈ ਪਰਸੈਂਟ ਇਨਕਰੀਜ਼ ਹੋ ਗਈ ਹੈ ਜੀ। ਉਹ ਠੇਕੇਦਾਰ ਨੂੰ ਡੇ ਡੇ ਬਾਈ ਡੇ ਜਿਹੜੀ ਪਾਲਿਸੀ ਬਣ ਰਹੀ ਹੈ ਜੀ, ਉਹ ਮਾਰਨ ਵਾਲੀ ਬਣ ਰਹੀ ਹੈ। ਇਹਦੇ ਵਿੱਚ ਬੜਾ ਔਖਾ ਹੈ ਜੀ, ਇਹਦੇ ਵਿੱਚ ਰੈਵਨਿਊ ਇਕੱਠਾ ਕਰਨਾ ਜਿਹੜਾ ਉਹ ਬੜਾ ਔਖਾ ਜੀ।
ਤਾਂ ਹੀ ਕਈ ਬਰਾਤਾਂ ਖਾਲੀ ਤਾਂ ਹੀ ਰਹਿ ਗਈਆਂ ਭਾਜੀ।
ਹਾਂ, ਕੁਝ ਜਿਹੜੇ ਇਸ ਨਹੀਂ, ਸਾਰੇ ਜ਼ਿਲ੍ਹਿਆਂ ਦੇ ਵਿੱਚ ਬਹੁਤ ਕੰਮ ਜਿਹੜਾ ਜੀ ਜੋ ਨਹੀਂ ਅਜੇ ਜਿਹੜਾ ਵੀ ਮਤਲਬ ਸੇਲ ਹੋਇਆ ਜੀ, ਕੰਮ ਮਹਿੰਗਾ ਹੋਣ ਕਰਕੇ ਜਿਹੜਾ ਜੀ ਉਹਦੀ ਲਾਟਰੀ ਨਹੀਂ ਆਈ, ਠੇਕੇਦਾਰਾਂ ਨੇ ਜਿਹੜਾ ਕੋਈ ਇੰਨਾ ਇੰਟਰਸਟ ਨਹੀਂ ਵਿਖਾਇਆ ਜੀ।
ਵੱਡਾ ਸ਼ਹਿਰ ਹੈਗਾ।
ਬਟਾਲਾ ਸ਼ਹਿਰ ਵੱਡਾ ਸੀ ਜੀ। ਬਟਾਲਾ ਅੱਜ ਤੋਂ ਦੋ ਸਾਲ ਪਹਿਲਾਂ ਜੀ ਉਹ ਨੀਅਰ ਅਬਾਊਟ ਜਿਹੜਾ ਸੀ ਉਹ ਪਚਵੰਜਾ ਛਪੰਜਾ ਕਰੋੜ ਦਾ ਸੀ, ਇਸ ਸਮੇਂ ਉਹ ਸੱਤਰ ਕਰੋੜ ਦਾ ਹੋ ਗਿਆ ਜੀ। ਸੱਤਰ ਕਰੋੜ ਦਾ ਕਾਰੋਬਾਰ ਲੈ ਕੇ ਵਰਕਰਾਂ ਦਾ ਖਰਚੇ, ਗਾੜੀ ਗੱਡੀਆਂ ਦੇ ਖਰਚੇ, ਉਹ ਕਿੱਦਾਂ ਪੂਰਾ ਕਰਨਾ ਸੀ ਜੀ ਉਹਨੂੰ?
ਕੀ ਨਾਮ ਹੈ ਜੀ?
ਮੇਰਾ ਨਾਮ ਗੁਰਪ੍ਰੀਤ ਹੈ ਜੀ, ਮੈਂ ਆਰ ਕੇ ਐਂਟਰਪ੍ਰਾਈਜ਼ ਤੋਂ ਹਾਂ ਜੀ।